ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਕਬੂਤਰ ਆਪਾਂ ਛੱਡਤੇ ਆ। ਵੀਡੀਓ ਬਣਾਉਣੀ ਮੈਂ ਭੁੱਲ ਗਿਆ ਸੀ ਤੇ ਕਬੂਤਰ ਛੱਡਤੇ ਆ, ਕੁਛ ਛੱਡੀ ਜਾਂਦਾ, ਬੱਚੇ ਬੁੱਚੇ ਪਾਉਣੇ ਆ ਤੇ ਇੱਕ ਜਾਲ ਚੱਕ ਕੇ ਲਿਆਉਣਾ, ਵਿੱਚ ਬੱਚੇ ਉੱਤੋਂ ਵੀ ਪਾਉਣ ਵਾਲੇ ਆ ਤੇ ਪਸ਼ੂ ਅਜੇ ਪਿਆਉਣ ਵਾਲੇ ਆ, ਮੈਂ ਪਿਆਉਣਾ ਰੋਕ ਕੇ। ਲਓ ਜੀ, ਬੱਚੇ ਆਪਣੇ ਕਿੱਧਰ ਗਏ, ਕਿੱਧਰ ਗਏ? ਆ ਗਏ। ਤੇ ਦੂਜੇ ਕੁਛ ਅੱਜ ਅੱਠ ਸੱਤ ਬੱਚੇ ਲਿਆਉਣ ਵਾਲੇ। ਸਾਰੇ ਬੱਚੇ ਬਹਾ ਵੀ ਦਿੱਤੇ ਆ। ਚੱਲ ਕਰ ਲਾ ਫੋਕਸ, ਕਰ ਲਾ। ਸਾਰੇ ਬੱਚੇ ਬਹਾ ਵੀ ਦਿੱਤੇ ਆਪਾਂ ਤੇ ਚੌਦਾਂ ਬੱਚੇ ਉੱਡੇ ਫਿਰਦੇ ਆਪਣੇ। ਤੇ ਹੁਣ ਪਸ਼ੂਆਂ ਪਸ਼ੂ ਨੂੰ ਪਿਆਈਏ, ਫਿਰ ਦੇਖਦੇ ਉਸ ਤੋਂ ਬਾਅਦ ਕੀ ਬਣਦਾ। ਮੌਸਮ ਖਰਾਬ ਹੋ ਗਿਆ ਤੇ ਕੁਛ ਤਾਂ ਉਤਰਿਆ ਏ, ਦਸ ਦਸ ਬਾਰਾਂ ਉਤਰਿਆ, ਦੋ ਆ ਹੁੰਦੇ। ਤੇ ਬੜੀ ਕਬੂਤਰ ਮੈਨੂੰ ਕੋਈ ਤਾਂ ਦੀਂਦਾ ਵੀ ਨੀ ਗਾ। ਲਓ ਜੀ, ਆਪਾਂ ਪਾ ਦਈਏ ਪੱਠੇ। ਪੱਠੇ ਪਾ ਕੇ ਤੇ ਫੇਰ ਆਪਾਂ ਲਾਉਣੇ ਆ ਕਬੂਤਰ, ਦੋ ਫਿਰਦੇ ਆ ਹਜੇ ਤੇ ਹੌਲੀ ਹੌਲੀ ਇਹਨਾਂ ਨੂੰ ਲਾਵਾਂਗੇ, ਤਾੜਨੇ ਬਹੁਤ ਔਖੇ, ਦੋ ਫਿਰਦੇ ਆ ਤੇ ਉਹ ਚੱਲ ਉਧਰ ਨੂੰ ਬਹਿਣਗੇ, ਆਪਾਂ ਇਹਨਾਂ ਨੂੰ ਲਾ ਦਿਆਂਗੇ। ਚਲੋ ਲਓ ਜੀ, ਦੂਜੇ ਤਾਂ ਆਪਾਂ ਤਾੜਤੇ, ਦੋ ਹੁਣ ਉੱਡ ਗਏ ਤੇ ਤਿੰਨ ਤੜਕੇ ਦੇ ਫਿਰਦੇ ਆ ਤੇ ਇੱਕ ਆਪਣਾ ਬਹਿਰੀ ਅੱਜ ਫੇਰ ਲੈ ਗਈ, ਬਹਿਰੀ ਲੈ ਗਈ ਇੱਕ। ਪੰਜ ਫਿਰਦੇ ਆ, ਦੋ ਹੁਣ ਉੱਡ ਗਏ ਤੇ ਤਿੰਨ ਤੜਕੇ।